ਮੈਂ ਬੇਨਤੀ ਕਰਦਾ ਕਿ ਅੱਜ ਕੇਜਰੀਵਾਲ ਜੀ ਆ ਰਹੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੋ ਤੁਸੀਂ ਵੋਟਾਂ ਤੋਂ ਪਹਿਲਾਂ ਤੋਂ ਵਾਅਦੇ ਕੀਤੇ ਸੀ ਉਹਨਾਂ ਤੋਂ ਕਿਹੜੀ ਗੱਲਾਂ ਮੁੱਕਰ ਗਏ ਹੋ ਤੁਸੀਂ ਬੀਬੀਆਂ ਨੂੰ 1000 ਰੁਪਿਆ ਔਰਤਾਂ ਨੂੰ ਸਾਰਿਆਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਅੱਜ 27 ਮਹੀਨੇ ਹੋ ਗਏ ਤੁਸੀਂ ਕੁਝ ਨਹੀਂ ਦਿੱਤਾ ਤੁਸੀਂ ਸਕਣ ਸਕੀਮ ਬੰਦ ਕਰਤੀ ਹੈ ਤੁਸੀਂ ਸਕਾਲਰਸ਼ਿਪ ਬੰਦ ਕਰੀ ਬੈਠੇ ਹੋ ਤੁਸੀਂ ਰੇਤਾ ਬਜਰੀ ਦਾ 20000 ਕਰੋੜ ਦੀ ਗੱਲ ਕੀਤੀ ਸੀ ਸਾਲਾਨਾ ਆਮਦਨ ਹੋਏਗੀ ਲੇਕਿਨ 200 ਕਰੋੜ ਵੀ ਹੋਈ ਨਹੀਂ ਤੁਸੀਂ ਹਰ ਰੋਜ਼ ਨਜਾਇਜ਼ ਮਾਈਨਿੰਗ ਕਰਦੇ ਆ ਆਮ ਆਦੀ ਪਾਰਟੀ ਦੇ ਬੰਦੇ ਔਰ ਹਰ ਰੋਜ਼ ਹਜ਼ਾਰਾਂ ਕਰੋੜ ਦਾ ਸਾਨੂੰ ਇੱਥੇ ਚੂਨਾ ਲੱਗ ਰਿਹਾ ਹੈ ਸਾਲ ਦਾ ਫਿਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ ਪਰਸੋਂ ਬੱਲੇ ਸ਼ਾਹ ਕੋਟ ਦੇ ਵਿੱਚ ਐਫ ਆਈ ਆਰ ਹੋਈ ਹੈ ਇਹਨਾਂ ਦੇ ਬੰਦੇ ਨਜਾਇਜ਼ ਮੈਣੀ ਕਰਦੇ ਆ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਕਿਉਂ ਇਹਨਾਂ ਦੇ ਐਮ ਐਲ ਏ ਤੇ ਹੋਰ ਜਿਹੜੇ ਨਜਾਇਜ਼ ਮੈਣੀ ਕਰਾਉਂਦੇ ਉਹਨਾਂ ਦਾ ਪਰਚਾ ਨਹੀਂ ਹੋਇਆ ਚੁੱਪ ਕਰਾ ਦਿਓ ਯਾਰ ਬੰਦੇ ਨੂੰ ਚੁੱਪ ਕਰ ਪਿੱਛੇ ਚੁੱਪ ਕਰ ਯਾਰ ਵੀਰੇ ਚੁੱਪ ਕਰਾ ਦੇ ਇਹਨਾਂ ਲੋਕਾਂ ਨੂੰ ਜਲੰਧਰ ਦੇ ਵਿੱਚ ਨਸ਼ਿਆਂ ਦੀ ਭੰਮਾਰ ਹੈ ਇੱਥੇ ਸਨੇਚਿੰਗਸ ਹੋ ਰਹੀਆਂ ਇੱਥੇ ਖੋਹਾਂ ਹੋ ਰਹੀਆਂ ਦੇ ਨਾਲ-ਨਾਲ ਇੱਥੇ ਕੇਜਰੀਵਾਲ ਜੀ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਜੀ ਮੈਂ 3 ਮਹੀਨੇ ਚ ਨਸ਼ੇ ਖਤਮ ਕਰਦਾਗਾ ਅੱਜ ਕੇਜਰੀਵਾਲ ਜੀ ਜਲੰਧਰ ਦੀਆਂ ਬਸਤੀਆਂ ਚ ਆਉਣ ਤਾਂ ਉਹਨਾਂ ਨੂੰ ਬੀਬੀਆਂ ਦੱਸਣ ਗਿਆ ਕਿ ਕਿੰਨੇ ਅਸੀਂ ਔਖੇ ਆ ਨਸ਼ਿਆਂ ਤੋਂ ਫਿਰ ਕਿਉਂ ਨਸ਼ੇ ਬੰਦ ਨਹੀਂ ਹੋਏ 2 ਸਾਲ ਦੇ ਵਿੱਚ ਨਸ਼ੇ ਪੰਦੀ ਪਰਮਾਰ ਹੋ ਗਈ ਹੈ ਬਹੁਤ ਜ਼ਿਆਦਾ ਵੱਧ ਗਿਆ ਮੈਂ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ ਕੌਣ ਜ਼ਿੰਮੇਵਾਰ ਹੈ ਤੁਹਾਡਾ ਸ਼ੀਤਰੋਂ ਗਰਾਹਨ ਰਿੰਕੂ ਵੀ ਤੁਹਾਡਾ ਹੀ ਹੈ ਹੁਣ ਗਿਆ ਉਧਰ ਤੇ ਰਮਨੋ ਰੋੜਾ ਵੀ ਤੁਹਾਡਾ ਹੀ ਹੈ ਇਹਨਾਂ ਦਾ ਕਿਆ ਲੈਣ ਦੇਣਾ ਹੈ ਇੱਥੇ ਜਿੰਨੀਆਂ ਡਕੈਤੀਆਂ ਜਿਨ੍ਹਾਂ ਲੋਕਾਂ ਤੋਂ ਮਾਫੀਆ ਤੋਂ ਪੈਸੇ ਮੰਗ ਰਹੇ ਜਿਨ੍ਹਾਂ ਜਿਨ੍ਹਾਂ ਦੇ ਜੈਨਾ ਖੋਹ ਹੋ ਰਹੀਆਂ ਉਹਦੇ ਪਿੱਛੇ ਜਿਹੜਾ ਮਾਫੀਆ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਇਹ ਮੈਂ ਕੇਜਰੀਵਾਲ ਜੀ ਤੋਂ ਅੱਜ ਸਵਾਲ ਪੁੱਛਣਾ ਚਾਹੁੰਦਾ ਇਸ ਤੋਂ ਇਲਾਵਾ ਜਿਹੜਾ ਸਾਡਾ ਪੈਸਾ ਧੂਆਂ ਵਿੱਚ ਰੋੜਦਾ ਜਿਹੜਾ ਸਾਡਾ ਪੈਸਾ ਅਖਬਾਰਾਂ ਵਿੱਚ ਰੋਲਿਆ ਜਾ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਹੈ 80000 ਕਰੋੜ ਦਾ ਜਿਹੜਾ ਕਰਜ਼ਾ ਲਿਆ ਉਹ ਕਿੱਥੇ ਗਿਆ ਇਹ ਮੈਂ ਕੇਜਰੀਵਾਲ ਜੀ ਤੋਂ ਪੁੱਛਣਾ ਚਾਹੁੰਦਾ ਸ਼ਰਾਬ ਦਾ ਘਟਾਲੇ ਵਿੱਚ ਕੇਜਰੀਵਾਲ ਜੀ ਅੰਦਰ ਹੈ ਬੇਲ ਤੇ ਆਏ ਬੇ ਸੇਮ ਪਾਲਿਸੀ ਪੰਜਾਬ ਚ ਲਾਗੂ ਹੋਈ ਹੈ ਅੱਜ ਤੱਕ ਪੰਜਾਬ ਦੀ ਉਹ ਪਾਲਿਸੀ ਵਾਪਸ ਨਹੀਂ ਲਈ ਕੇਜਰੀਵਾਲ ਜੀ ਨੇ ਦੇਖ ਕੇ ਕਿ ਇਹ ਗਲਤ ਹੈ ਦਿੱਲੀ ਦੀ ਵਾਪਸ ਲੈ ਲਈ ਸੀ ਫਿਰ ਪੰਜਾਬ ਦਾ ਪੈਸਾ ਜਿਹੜਾ ਇਸ ਘਟਾਲੇ ਚ ਆ ਰਿਹਾ ਉਹ ਕੇਜਰੀਵਾਲ ਜੀ ਕਿੱਥੇ ਲੈ ਕੇ ਜਾ ਰਹੇ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਫੌਜੀ ਜਿਹੜੇ ਜੀਓਜੀ ਭਰਤੀ ਕਰੇ ਸੀ 57000 ਉਹ ਕੇਜਰੀਵਾਲ ਜੀ ਨੇ ਉਹਨਾਂ ਦੀਆਂ ਨੌਕਰੀਆਂ ਕਿਉਂ ਖਤਮ ਕਰੀਆਂ ਕਿਉਂ ਫੌਜੀਆਂ ਨੂੰ ਬੇਕਾਰ ਕਰਿਆ ਬੇਰੁਜ਼ਗਾਰ ਕੀਤਾ ਇੱਕ ਅਗਲੀ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਕਿ ਪੰਚਾਇਤ ਕਿਹੜੀ ਹੈ ਅੱਜ ਤੱਕ ਪੰਜਾਬ ਦੀਆਂ 13000 ਪੰਚਾਇਤਾਂ ਕਿਸੇ ਇੱਕ ਪੰਚਾਇਤ ਨੂੰ ਵੀ 5 ਰੁਪਏ ਵੀ ਪਿਛਲੇ 2 ਸਾਲਾਂ ਚ ਨਹੀਂ ਆਏ ਮੈਂ ਕੇਜਰੀਵਾਲ ਦੇ ਪੁੱਛਣਾ ਚਾਹੁੰਦਾ ਕਿਉਂ ਨਹੀਂ ਫੰਡ ਦਿੱਤੇ ਗਏ 80000 ਕਰੋੜ ਕਿੱਥੇ ਗਿਆ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਕੇਜਰੀਵਾਲ ਜੀ ਨੇ ਅਨਾਉਂਸ ਕੀਤਾ ਸੀ ਕਿ ਡਿਪਟੀ ਸੀਐਮ ਪੰਜਾਬ ਦਾ Dalit ਹੋਏਗਾ ਇਹ ਇਲੈਕਸ਼ਨ ਲਾੜਨ ਤੋਂ ਪਹਿਲਾਂ ਇਹਨਾਂ ਦਾ ਐਲਾਨ ਸੀ ਗਰੰਟੀ ਸੀ ਇਹਦੇ ਤੇ ਵੋਟਾਂ ਲਈਆਂ ਉਸ ਤੋਂ ਬਾਅਦ ਦਲਿਤਾਂ ਨਾਲ ਧੋਖਾ ਕੀਤਾ ਅਜੇ ਤੱਕ ਨਹੀਂ ਬਣਾਇਆ ਫੇਰ ਬਾਈ ਇਲੈਕਸ਼ਨ ਆਈ ਉਹਦੇ ਵਿੱਚ ਫੇਰ ਕਹਿਦਾ ਦੇਵਾਂਗੇ ਅਜੇ ਤੱਕ ਫੇਰ ਨਹੀਂ ਦਿੱਤਾ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡਾ ਕੀ ਬਹਿਰ ਹੈ ਦਲਿਤ ਵਰਗ ਦੇ ਨਾਲ ਕਿ ਤੁਸੀਂ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੇ ਅਗਲੀ ਗੱਲ ਕਿਸਾਨਾਂ ਦਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਕਿਸਾਨਾਂ ਆ ਹੁਣ ਪ੍ਰਧਾਨ ਮੰਤਰੀ ਜੀ ਆਏ ਪੰਜਾਬ ਪੁਲਿਸ ਨੇ ਕੀਤਾ ਹੈ ਉਹਨਾਂ ਨੂੰ ਅਰੈਸਟ ਕਰ ਲਿਆ ਰਾਤ ਨੂੰ ਅਗਲੇ ਦਿਨ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਨਜ਼ਰਬੰਦ ਕੀਤਾ ਅੱਜ ਇੱਥੇ ਆਉਣਗੇ ਅੱਜ ਫੇਰ ਹੀ ਕੁਝ ਹੋਏਗਾ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੁਹਾਡਾ ਕੀ ਬੈਰ ਹੈ ਭਾਜਪਾ ਦੇ ਪਿੱਠੂ ਬਣ ਕੇ ਤੁਸੀਂ ਸਾਰੇ ਕਿਸਾਨ ਚੱਕਲੇ ਉਹਨਾਂ ਨੂੰ ਅੰਦਰ ਕਰਤਾ ਤੁਹਾਡਾ ਕਿਸਾਨਾਂ ਨਾਲ ਬੈਰ ਕਿਹਾ ਹਰਿਆਣੇ 'ਚ ਆ ਕੇ ਗੋਲੀਆਂ ਚਲਾਈਆਂ ਸਾਡਾ ਨੌਜਵਾਨ ਮਰ ਗਿਆ ਤੁਸੀਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਕਿਹਦੇ ਨਾਲ ਮਿਲੇ ਹੋ ਤੁਹਾਡਾ ਕਿਸਾਨਾਂ ਦੇ ਨਾਲ ਕੀ ਬਹਿਰ ਹੈ ਤੁਸੀਂ ਕੋਈ ਮੁਆਵਜ਼ਾ ਨਹੀਂ ਦਿੱਤਾ ਤੁਹਾਡਾ ਕਿਸਾਨਾਂ ਨਾਲ ਕੀ ਬਹਿਰ ਹੈ ਇਹ ਮੈਂ ਭਗਵੰਤ ਮਾਨ ਤੇ ਪੁੱਛਣਾ ਚਾਹੁੰਦਾ ਅੱਜ ਇੱਥੇ ਆਉਣਾ ਕਿਰਪਾ ਕਰਕੇ ਮੇਰੇ ਸਵਾਲ ਪੁੱਛਣ ਦੀ ਕਿਰਪਾਲਤਾ ਕਰਨਾ ਕਿ ਇੱਥੇ ਦੀ ਮਿਊਸਪਲ ਕਾਰਪੋਰੇਸ਼ਨ ਨੂੰ ਖਤਮ ਹੋਏ 1.5 ਸਾਲ ਹੋ ਗਿਆ ਕਿਉਂ ਅੱਜ ਤੱਕ ਮਿਊਸਪਲ ਕਾਰਪੋਰੇਸ਼ਨ ਨਹੀਂ ਬਣੀ ਡੇਰਾ ਬੱਲਾ ਨੂੰ ਮੈਂ 25 ਕਰੋੜ ਰੁਪਏ ਦਿੱਤਾ ਸੀ 100 ਕਰੋੜ ਮਨਜ਼ੂਰ ਕੀਤਾ ਸੀ ਮੈਂ ਭਗਵੰਤ ਮਾਨ ਤੇ ਪੁੱਛਣਾ ਚਾਹੁੰਦਾ ਜਾਣ ਲੱਗੇ ਦੱਸ ਕੇ ਜਾਣ ਵੀ ਅੱਜ ਤੱਕ ਉਹ ਪੈਸੇ ਕਿਉਂ ਨਹੀਂ ਲੱਗੇ ਤੁਸੀਂ ਪਹਿਲਾਂ ਵਾਪਸ ਲਈਏ ਸੀ ਪਿਛਲੇ ਇਲੈਕਸ਼ਨ 'ਚ ਲਿਆ ਕੇ ਰੱਖ ਤੇ ਅਜੇ ਤੱਕ ਉਸ ਤਰ੍ਹਾਂ ਹੀ ਪਏ ਐ ਤੁਸੀਂ ਅੱਗੇ ਪੈਸੇ ਲਾਉਣੇ ਸ਼ੁਰੂ ਕਿਉਂ ਨਹੀਂ ਕੀਤੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਅਧਿਆਨ ਸੈਂਟਰ ਬਣਾਉਣਾ ਕਿਉਂ ਨਹੀਂ ਸ਼ੁਰੂ ਕੀਤਾ ਮੈਂ ਇੱਥੇ ਯੂਨੀਵਰਸਿਟੀ ਦੇ ਵਿੱਚ 100 ਕਰੋੜ ਰੁਪਇਆ ਪਾਸ ਕਰਕੇ ਬੀ ਆਰ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ ਸੀ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਉਹਦਾ ਨੀ ਪੁੱਤਰ ਲੱਗ ਗਿਆ ਸੀ ਟੈਂਡਰ ਲੱਗ ਗਿਆ ਸੀ ਤੁਸੀਂ ਉਹ ਮਿਊਜ਼ੀਅਮ ਬੰਦ ਕਿਉਂ ਕਰਤਾ ਬਣਾਉਣਾ ਤੁਸੀਂ ਪਿੱਛੇ ਫੋਟੋ ਲਾਉਂਦੇ ਹੋ ਬਾਬਾ ਸਾਹਿਬ ਅੰਬੇਦਕਰ ਦੀ ਉਹਦੀ ਡਾਇਲੋਜੀ ਨੂੰ ਮੰਨਦੇ ਨਹੀਂ ਤੁਸੀਂ ਉਹਦੀ ਫੋਟੋ ਲਾਉਂਦੇ ਹੋ ਉਹਦਾ ਮਿਊਜ਼ੀਅਮ ਤੁਸੀਂ ਅੱਗੇ ਨਹੀਂ ਕੋਰਿਆ ਤੁਹਾਡੀ ਨੀਤ ਦੇ ਵਿੱਚ ਫਰਕ ਹੈ ਤੁਸੀਂ ਬਦਨੀਤੀਓ ਤੁਹਾਡਾ ਦਲਿਤ ਵਰਗ ਦੇ ਪ੍ਰਤੀ ਮਤਸਵੀਓ ਤੁਸੀਂ ਤੁਸੀਂ ਸਹੀ ਸੋਚ ਨਹੀਂ ਰੱਖਦੇ ਇਹ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਹੋਰ ਕੋਈ ਗੱਲਬਾਤ ਸਰ ਸਰ ਜੀ ਕਹਿ ਰਹੇ ਕਿ ਮੰਤਰੀ ਕੀ ਵੀਡੀਓ ਵਾਇਰਲ ਹੋਈ ਹੈ ਜਿਸ ਤੋਂ ਲੇਕਰ ਵਿਪੱਖ ਵੀ ਸਵਾਲ ਉਠਾ ਰਹੇ ਹਨ ਪਹਿਲੇ ਵੀ ਇੱਕ ਇੱਕ ਇੰਕੇ ਮੰਤਰੀ ਕੀ ਵੀਡੀਓ ਵਾਇਰਲ ਹੋਈ ਕਿ ਲੇਕਿਨ ਕੋਈ ਕਾਰਵਾਈ ਹੋਤੀ ਨਜ਼ਰ ਨਹੀਂ ਆਈ ਦੇਖੋ ਮੈਨੂੰ ਬੜਾ ਦੁੱਖ ਹੈ ਮੈਂ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ ਲੇਕਿਨ ਤੁਸੀਂ ਪੁੱਛਿਆ ਤਾਂ ਮੈਂ ਅੰਦਰ ਤੋਂ ਮੇਰਾ ਹਿਰਦਾ ਬਲੁੰਦਰਿਆ ਹੋਇਆ ਹੈ ਮੈਂ ਇਹ ਤਾਂ ਲੋਕਾਂ ਨੂੰ ਕਿਹਾ ਸੀ ਇਹ ਤੁਹਾਨੂੰ ਠੱਗਣਗੇ ਕਾਲੇ ਅੰਗਰੇਜ਼ ਐ ਇਹ ਲੁੱਟਣਗੇ ਤੁਹਾਨੂੰ ਲੇਕਿਨ ਉਹ ਇੱਥੇ ਤੱਕ ਗਿਰ ਜਾਣਗੇ ਇਹ ਮੈਨੂੰ ਮੈਨੂੰ ਅੱਜ ਤੱਕ ਕਿ ਆਸ ਨਹੀਂ ਸੀ ਲੇਕਿਨ ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਕਟਾਰੂ ਚੱਕ ਦੀ ਗੱਲ ਆਈ ਮੈਂ ਕਦੇ ਨਹੀਂ ਬੋਲਿਆ ਹੁਣ ਆ ਬਲਕਾਰ ਸਿੰਘ ਦੀ ਆ ਗਈ ਹੈ ਵੀਡੀਓ ਅਸ਼ਲੀਲ ਵੀਡੀਓ ਔਰ ਦੇਖ ਕੇ ਰੋਣਾ ਆਉਦਾ ਹੈ ਨਾ ਲੋਕਾਂ ਨੂੰ ਕਿ ਯਾਰ ਤੁਸੀਂ ਅਜਿਹੇ ਕੰਮ ਕਰਦੇ ਹੋ ਤੁਸੀਂ ਅਜਿਹੇ ਲੋਕ ਹੋ ਤੁਸੀਂ ਦੂਸਰਿਆਂ ਨੂੰ ਝੂਠਾ ਬਦਨਾਮ ਕਰਨਾ ਜਾਣਦੇ ਹੋ ਤੁਸੀਂ ਆਪ ਕਿਸ ਤਰ੍ਹਾਂ ਕਰਦੇ ਹੋ ਇਸ ਲਈ ਮੈਂ ਬੇਨਤੀ ਮੈਂ ਇਸ ਗੱਲ ਦੀ ਪੂਰੀ ਨਿਖੇਧੀ ਕਰਦਾ ਹਰ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਜੀ ਨੂੰ ਕਿ ਤੁਹਾਡੇ ਮੰਤਰੀ ਕੀ ਇਸ ਤਰ੍ਹਾਂ ਹੀ ਸਾਡੇ ਜਜ਼ਬਾਤਾਂ ਦੇ ਨਾਲ ਖੇਡਦੇ ਰਹਿਣਗੇ ਕੀ ਇਸ ਤਰ੍ਹਾਂ ਦੇ ਕਾਰੇ ਕਰਕੇ ਸਾਡੇ ਹਰੀਦ ਫਿਰਦੇ ਬਲੁੰਦਰ ਦੇ ਰਹਿਣਗੇ ਤੁਸੀਂ ਕੀ ਕਾਰਵਾਈ ਕਰਦੇ ਹੋ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਬੋਲ ਤਾਂ ਇੱਕ ਤਰੀਕਾ ਇੱਕ ਤਰੀਕਾ ਇਹ ਨਹੀਂ ਕਰ ਇੱਕ ਤੁਸੀਂ ਕਹਿ ਰਹੇ ਹੋ ਕਿ ਮੈਂ ਰਹਾ ਜਾਂ ਫਿਰ ਜਲੰਧਰ ਦੇ ਵਿੱਚ ਨਸ਼ਾ mafia ਰਹੇਗਾ ਦੂਜੇ ਪਾਸੇ ਤੁਹਾਡੀ ਸਟੇਜ ਦੇ ਉੱਤੇ ਸੁਰਜ ਲਾਹੋਰੀਆ ਅਤੇ ਬੱਬੀ ਜੋਮਚੀ ਵਰਗੇ ਜੋ ਨਸ਼ਾਤ ਅਸਕਰ ਨੇ ਉਹ ਤੁਹਾਡੀ ਸਟੇਜਾਂ ਦੇ ਵਿੱਚ ਰਹਿੰਦੇ ਨੇ ਸਰਕਾਰ ਕੀਦੀ ਹੈ ਸਰਕਾਰ ਕੀਦੀ ਹੈ ਆਮ ਆਦੀ ਪਾਰਟੀ ਦੀ ਹੈ ਮੇਰੀ ਤਾਂ ਵਿਰੋਧੀ ਹੈ ਕਿਉਂ ਨਹੀਂ ਫੜ ਕੇ ਅੰਦਰ ਦਿੰਦੇ ਜੇ ਕੋਈ ਗਲਤ ਹੈ ਜੇ ਤੁਸੀਂ ਕਹਿੰਦੇ ਹੋ ਅੱਜ ਕਹਿੰਦੇ ਵੀ ਕੋਈ ਲਾਹੋਰੀਆ ਜਾਂ ਕੋਈ ਮੇਰੀ ਸਟੇਜ ਪਰ ਆਇਆ ਸੀ ਜੇ ਉਹ ਗੱਲ ਤਾਂ ਫੜ ਕੇ ਦੇਣਾ ਅੰਦਰ ਸਰਕਾਰ ਦਾ ਇਹਨਾਂ ਦੀ ਮੇਰੀ ਥੋੜੋ ਜੇ ਕੋਈ ਵੀ ਮੇਰੇ ਨਾਲ ਗਲਤ ਬੰਦਾ ਖੜਾ ਫੜ ਕੇ ਅੰਦਰ ਦੇਣ ਮੈਨੂੰ ਦੱਸਣ ਜੀ ਆ ਵਾਈਫਾਈਰ ਬਣਦੀ ਐ ਮੇਰਾ ਜੇ ਕੋਈ ਰੋਲ ਐ ਤਾਂ ਮੇਰੇ ਪਰਚਾ ਦੇਣ ਦੋ ਸਾਲ ਤੀਨਾਂ ਨੇ ਮੈਨੂੰ ਫੋਲ ਕੇ ਦੇਖ ਲਿਆ ਸਾਰਾ ਜੇ ਹੁੰਦਾ ਮੈਂ ਗੱਲ ਤਾਂ ਕਰ ਲੈਂਦੇ ਇੱਕ ਮੈਂ ਦੋਨੋਂ ਹੋਰ ਦੱਸਣਾ ਚਾਹੁੰਦਾ ਜੀ ਇਹ ਕੁਦਰਤੀ ਗੱਲ ਐ ਕਿ ਮੈਨੂੰ ਗੈਂਦੇ ਦੇ ਫੁੱਲਾਂ ਤੋਂ ਇੱਕ ਜਿਹੜਾ ਸੰਧੂਰ ਲੱਗਦਾ ਉਹ ਤੋਂ ਅਲਰਜੀ ਐ ਇਸ ਗੱਲ ਨੂੰ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਮੈਂ ਕਿਤੇ ਹਾਰ ਨਹੀਂ ਪਾਉਂਦਾ या मैं वो नहीं लगड़ लगाऊंगा था मैं मेरे ये रोग है ये इसको रोग समझ के इन्नो माफ ਕੀਤਾ ਜਾਵੇ ਸਰ ਸਰ ਪ੍ਰਧਾਨ ਮੰਤਰੀ ਮੋਦੀ ਨੇ ਕਹਾ ਹੈ ਕਿ ਰਾਹੁਲ ਗਾਂਧੀ ਔਰ ਅਰਵਿੰਦ ਕੇਜਰੀਵਾਲ ਕੋ ਪਾਕਿਸਤਾਨ ਸੇ ਸਪੋਰਟਸ ਹੈ ਇਸ ਕੀ ਵਿਸ਼ੇਸ਼ ਜਾਂਚ ਹੋਣੀ ਚਾਹੀਏ ਮੇਰੀ ਗੱਲ ਸੁਣੋ ਜਿਹੜੀ ਗੱਲ ਲੋਟ ਨਹੀਂ ਆਉਂਦੀ ਉਹ ਪਾਕਿਸਤਾਨ ਪਰ ਸਿੱਧੇ ਨੇ ਤੇ ਕੋਈ ਅੱਜ ਨਵੀਂ ਗੱਲ ਥੋੜਾ ਇਹ ਸੜਕ ਤੇ ਚੱਲੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਕੱਲ ਕੌਨਫਰੈਂਸ ਕੀਤੀ ਗਈ ਆ ਸਿੱਧੇ ਖੌੜ ਦੇ ਉੱਤੇ ਤੁਹਾਡੇ ਤੇ ਨਿਸ਼ਾਨਾ ਸੱਜਿਆ ਕਹਿੰਦੇ ਕਿ ਨਸ਼ਾ ਤਸਕਰਾਂ ਦੇ ਨਾਲ ਚੰਨੀ ਸਾਹਿਬ ਦੇ ਲਿੰਕ ਨੇ ਮੈਂ ਕਹਿੰਦਾ ਜੀ ਭੈਣ ਜੀ ਪਹਿਲਾਂ ਵੀ ਕਹਿ ਚੁੱਕੇ ਹਾਂ ਪੂਰਾ ਸਵਾਲ ਨਾਲੋਂ ਉਹ ਕਹਿੰਦੇ ਨੇ ਕਿ ਜਿਹਨੇ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਦਾ ਨਾਮ ਵੀ ਗੁਰਚਰਨ ਸਿੰਘ ਚੰਨੀ ਆ ਉਹ ਕਹਿੰਦਾ ਵੀ ਮੈਂ ਆਪਣੇ ਨਾਮ ਦੇ ਨਾਲ ਚੰਨੀ ਲਾਉਣਾ ਚੰਗਾ ਨਹੀਂ ਸਮਝਦਾ ਮੈਂ ਚਾਹਣਾ ਵਾਂ ਕਿ ਮੇਰਾ ਬੰਦ ਕਰ ਦੇਵੇ ਗੁਰਚਰਨ ਸਿੰਘ ਹੀ ਹੋਵੇ ਲੇਕਿਨ ਚੰਨੀ ਮਨੂੰ ਲੋਕਾਂ ਨੇ ਨਾਮ ਦਿੱਤਾ ਵਾ ਨਾ ਮੇਰਾ ਗੋਤ ਹੈ ਨਾ ਕੁਛ ਹੈ ਮੈਂ ਜਿਆਦਾ ਜਾਦ ਦੇ ਰੇਖਾਂ ਲੜਿਆ ਸੀ ਲੋਕ ਚੰਨੀ ਚੰਨੀ ਕਰਨ ਲੱਗ ਗਏ ਸੀ ਉਸਤੇ ਨੇ ਜਲੰਧਰ ਕਰਦੇ ਅੱਜ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ ਜੇ ਕੋਈ ਗਲਤ ਬੰਦਾ ਮੇਰੇ ਨਾਲ ਹੈਗਾ ਤਾਂ ਪੁਲਿਸ ਨੂੰ ਚੱਕੇ ਮੈਂ ਉਹ ਪੁਰਸੇ ਨਾਲ ਖੜ ਕੇ ਉਹਨਾਂ ਨੂੰ ਚੁਕਾਉਂਗਾ ਸਰ ਅੱਜ ਨਾਲ ਪਵੰਟੀ ਨੂੰ ਕਹਿੰਦੇ ਆ ਕਿ ਜਿਹੜਾ ਸਰ ਪਵੰਟੀ ਨੂੰ ਇਹ ਕਹਿ ਰਹੇ ਨੇ ਕਿ ਜਿਹੜੀ ਡਿਪਟੀ ਸੀਐਮ ਦੀ ਜਿਹੜੀ ਚੇਅਰ ਆ ਉਹ ਐਸੇ ਦੀ ਹੁਣੀ ਹੀ ਨਹੀਂ ਚਾਹੀਦੀ ਉਹਨੂੰ ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਜਾਂ ਪ੍ਰਧਾਨ ਮੰਤਰੀ ਨੇ ਜਾਂ ਕੇਂਦਰੀ ਵੱਲ ਨੇ ਇਹ ਗੱਲ ਕੀਤੀ ਸੀ ਉਹ ਪਵੰਟੀ ਨੂੰ ਇੱਥੇ ਡਿਪਟੀ ਸੀਐਮ ਦੀ ਚੇਅਰ ਖਤਮ ਕਰਕੇ ਦਲਿਤਾਂ ਦੇ ਖਿਲਾਫ ਬੋਲ ਰਿਹਾ ਹੈ ਉਹ ਨਹੀਂ ਚਾਹੁੰਦਾ ਕਿ ਉਹਨੂੰ ਪਤਾ ਹੈ ਕਿ ਭਗਵਾਨ ਤਮਾਨ ਨੇ ਦਲਿਤਾਂ ਦੇ ਨਾਲ ਪਾਵਰ ਸ਼ੇਅਰ ਨਹੀਂ ਕਰਨੀ ਇਸ ਕਰਕੇ ਉਹਨੇ ਆ ਗੱਲ ਬਣਾ ਲਈ ਡਿਪਟੀ ਸੀਐਮ ਸਾਡੇ ਵਿੱਚ ਵੀ ਤਾਂ ਰਹੇ ਹੈ 50 ਸੀਮ ਪਹਿਲਾਂ ਵੀ ਰਹੇ ਹੈ ਡੀਐਚ ਡਿਪਟੀ ਸੀਐਮ ਅੱਗੇ ਵੀ ਰਹਿਣਗੇ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਲਿਤਾਂ ਨਾਲ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੀ ਉਹ ਦਲਿਤਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੀ ਉਹ ਚਾਹੁੰਦੀ ਹੈ ਕਿ ਸਿਰਫ ਤੇ ਸਿਰਫ ਕੇਜਰੀਵਾਲ ਇੱਥੇ ਅੱਗੇ ਉੱਪਰ ਤੱਕ ਹੀ ਰਾਜ ਕਰੇ ਇੱਥੇ ਭਗਵਾਨ ਤਮਾਨ ਦੀ ਵੀ ਨਹੀਂ ਚੱਲਦੀ ਵੀਡੀਓ ਦਾ ਕੋਈ ਕੈਕਟ ਪਏਗਾ ਉਹਨਾਂ ਦੇ ਵੀਰ ਜੀ ਅਫੈਕਟ ਤਾਂ ਮੈਂ ਉਹਨਾਂ ਨੂੰ ਕਹਿਣਾ ਯਾਰ ਆਪਣੇ ਆਪਰੇ ਪਾ ਲੋ ਕਿਰਪਾ ਕਰੋ ਸਾਨੂੰ ਕਿਉਂ ਪੰਜਾਬ ਨੂੰ ਤੁਸੀਂ ਬਰਬਾਦ ਕਰਨ ਲੱਗੇ ਹੋ ਸਾਡਾ ਇਹ ਸੱਭਿਆਚਾਰ ਨਹੀਂ ਜਿਹੜੇ ਤੁਸੀਂ ਕੰਮ ਕਰ ਦਿਓ ਕੀ ਸਾਡੇ ਸੱਭਿਆਚਾਰ ਨੂੰ ਗੰਦਲਾ ਕਰ ਰਹੇ ਹੋ ਦੂਸਰੀ ਵੀ ਵੀਰਲ ਹੋਈ ਹੈ ਜੀ ਇਹਨਾਂ ਚ ਤੁਸੀਂ ਦੂਸਰੀ ਵੀਡੀਓ ਲਗਾਤਾਰ ਵਾਇਰਲ ਹੋਈ ਹੈ ਦੂਸਰੀ ਕੀ ਦੀ ਹੋਗੀ ਲਗਾਤਾਰ ਮਤਲਬ ਪਹਿਲੀ ਜਿਹੜੀ ਹੈਗੀ ਤਾਰੂ ਚੱਕੜਾ ਦੀ ਜੋ ਅੱਛਾ ਅੱਛਾ ਮੈਂ ਕਿਹਾ ਕਿਤੇ ਹੋਰ ਆ ਗਈ ਇੱਥੇ ਪਤਾ ਨਹੀਂ ਲੱਗਦਾ ਸਵੇਰੇ ਦੇ ਪਹਿਲੇ ਸ਼ਾਮ ਦਾ ਰੇਟ ਹੋ ਗੋ ਵੀਡੀਓ ਵਾਇਰਲ ਹੋਈ ਨਹੀਂ ਹੈ ਕਾਰਵਾਈ ਕਿਸੇ ਤਰੀਕੇ ਦੀ ਨਹੀਂ ਹੋ ਰਹੀ ਤੁਸੀਂ ਕੀ ਸਮਝਦੇ ਹੋ ਇਹ ਕਾਰਵਾਈ ਕਰਨ ਵਾਲੇ ਬੰਦੇ ਨਹੀਂ ਹੈ ਇਹਨਾਂ ਨੇ ਚੁਣ-ਚੁਣ ਕੇ ਬੰਦੇ ਲਗਾਏ ਵੇ ਐਮਐਲਏ আর ਮੰਤਰੀ ਜਿਹੜੇ ਕੇ ਜਿਨ੍ਹਾਂ ਦਾ ਰੱਬ ਹੀ ਰੱਖਾਇਆ ਹੋਰ ਤਾਂ ਸਰ ਆਪਦੇ ਤੋਂ ਐਮਐਲਏ